ਚੱਲ ਰਹੀ ਹੈ, ਕੀ ਕੀ
ਮੈਂ ਪਹਿਲਾਂ ਤਾਂ ਬਿੱਟੂ ਜੀ ਦਾ ਆਇਆਂ ਦਾ ਇੱਥੇ ਬਹੁਤ ਧੰਨਵਾਦ ਕਰਦਾ, ਜੀ ਆਇਆਂ ਨੂੰ ਕਹਿੰਦਾ ਵਾਂ। ਸਾਡੀ ਕੰਪੇਨ ਤੁਸੀਂ ਦੇਖ ਹੀ ਰਹੇ ਹੋ, ਐਨ ਵਧੀਆ ਢੰਗ ਨਾਲ ਚੱਲ ਰਹੀ ਹੈ, ਬਹੁਤ ਵਧੀਆ ਹੁੰਗਾਰਾ ਮਿਲ ਰਿਹਾ ਤੇ ਸਾਡੀ ਜਿੱਤ ਪੱਕੀ ਹੈ। ਭਾਰਤੀ ਜਨਤਾ ਪਾਰਟੀ ਜਿੰਦਾਬਾਦ।
ਜੈ ਸ਼੍ਰੀ ਰਾਮ।
ਕੀ ਸਮੱਸਿਆ ਆ ਰਹੀ ਹੈ ਲੋਕਾਂ ਤੁਹਾਨੂੰ? ਕੀ ਸਮੱਸਿਆ ਦੱਸੀਆਂ ਨੇ, ਕਿਹੜੀਆਂ ਪਰੇਸ਼ਾਨੀਆਂ ਜਿਹੜੀਆਂ ਪਹਿਲਾਂ ਲੋਕਾਂ ਅਹ,
ਨਹੀਂ, ਸਾਡੇ ਮਹੱਲੇ ਵਿੱਚ ਵਿੱਚ ਵਾਰਡ ਵਿੱਚ ਕੋਈ ਸੀਵਰੇਜ ਦੀ ਪ੍ਰੋਬਲਮ ਹੈਗੀ ਆ, ਸੀਵਰੇਜ ਤੇ ਪਾਣੀ ਮਿਕਸ ਹੋ ਜਾਂਦਾ ਵਾ, ਗੰਦੇ ਪਾਣੀ ਦੀ ਹੈਗੀ ਆ। ਅਸੀਂ ਆਪਣਾ ਜਿੱਤ ਕੇ ਐਨ ਵਧੀਆ ਢੰਗ ਨਾਲ ਸਾਰਾ ਵਾਰਡ ਚਲਾਵਾਂਗੇ।
ਠੀਕ, ਤੁਹਾਡਾ ਜੀ ਕੀ?
ਭਾਰਤੀ ਜਨਤਾ ਪਾਰਟੀ ਜ਼ਿੰਦਾਬਾਦ। ਮੇਰਾ ਨਾਮ ਰੀਨਾ ਜੈਨ, ਮੈਂ ਸਟੇਟ ਮਹਿਲਾ ਮੋਰਚਾ ਐਗਜ਼ੀਕਿਊਟਿਵ ਮੈਂਬਰ ਹੈਗੀ ਹਾਂ। Punjab ਦੇ ਵਿੱਚ Ludhiana ਸੁਭਾਗਿਆ ਹੈਗਾ ਕਿ ਮੈਂ ਲੁਧਿਆਣੇ ਦੇ ਵਿੱਚ ਰਹਿੰਦੀ ਹਾਂ ਤੇ ਬਾਈ ਸਾਲਾਂ ਤੋਂ ਬੀਜੇਪੀ ਦੀ ਸਪੋਰਟਰ ਹਾਂ। ਅੱਜ ਮੈਂ ਇੱਥੇ ਵਾਰਡ ਨੰਬਰ ਚਾਲੀ ਦੇ ਵਿੱਚ ਇਹਨਾਂ ਨੂੰ, ਪ੍ਰਵੀਨ ਜੀ ਨੂੰ ਸਪੋਰਟ ਕਰਨ ਆਈ ਹਾਂ, ਸਿਰਫ ਇਸ ਪਿੱਛੇ ਕਿ ਭਾਰਤੀ ਜਨਤਾ ਪਾਰਟੀ ਦਾ ਬੋਲਬਾਲਾ Punjab ਦੇ ਵਿੱਚ ਹੋ ਚੁੱਕਾ ਹੈ। ਇੱਕ ਕ੍ਰਾਂਤੀ ਦਾ ਬੀਜ ਆਪਾਂ ਅੰਕੁਰ ਕਰਨਾ ਹੈ। ਸਾਰੇ Ludhiana ਵਾਸੀਆਂ ਨੂੰ ਇੱਕੋ ਹੀ ਅਪੀਲ ਕਰਦੀ ਹਾਂ ਕਿ ਆਪਾਂ ਕਾਂਗਰਸ ਪਾਰਟੀ ਵੀ ਦੇਖ ਚੁੱਕੇ ਹਾਂ, ਆਪਾਂ ਆਮ ਆਦਮੀ ਪਾਰਟੀ ਵੀ ਦੇਖ ਚੁੱਕੇ ਹਾਂ। ਸਿਰਫ ਹੁਣ Punjab ਦੇ ਵਿੱਚ ਸੈਂਟਰ ਨਾਲ ਜੁੜਨ ਦੀ ਆਪਣੀ ਗੱਲ ਹੋਣੀ ਚਾਹੀਦੀ ਹੈ। ਸੈਂਟਰ ਨਾਲ ਜੁੜਨ ਦੇ ਨਾਲ ਆਪਣੇ Punjab ਦੀ ਤਰੱਕੀ ਹੋਏਗੀ, Ludhiana ਦੀ ਤਰੱਕੀ ਹੋਏਗੀ। ਆਪਣਾ ਮੇਅਰ ਬੀਜੇਪੀ ਦਾ Ludhiana ਦੇ ਵਿੱਚ ਬਣਾਇਆ ਜਾਏਗਾ ਤੇ ਲੁਧਿਆਣੇ ਦੀ ਤਰੱਕੀ ਹੋਏਗੀ। ਤੇ ਸਾਰੇ ਇੱਕ ਜਨਤਾ ਨੂੰ, ਲੁਧਿਆਣੇ ਦੀ ਸਾਰੀ ਜਨਤਾ ਨੂੰ ਅਪੀਲ ਹੈ, ਜਿੰਨੇ ਜਿੰਨੇ ਵੀ ਕਾਰਪੋਰੇਸ਼ਨ ਦੇ ਆਪਣੇ ਇਲੈਕਸ਼ਨ ਹੈ, ਇੱਕੀ ਤਰੀਕ ਨੂੰ ਵੋਟ ਪਾਉਣ ਜਾਓ, ਸਿਰਫ ਕਮਲ ਦੇ ਫੁੱਲ ਤੇ। ਅੱਖਾਂ ਮੀਚਦੇ ਹੋਏ ਨਹੀਂ ਪਾਣੀ ਹੈ, ਸਿਰਫ ਅੱਖਾਂ ਖੋਲਦੇ ਹੋਏ ਕਮਲ ਦੇ ਫੁੱਲ ਨੂੰ ਵੋਟ ਪਾਣੀ ਹੈ। ਇਸੀ ਦੇ ਨਾਲ ਆਪਣਾ ਭਾਰਤ ਔਰ ਆਪਣਾ ਲੁਧਿਆਣੇ ਦੀ ਤਰੱਕੀ ਹੋਏਗੀ। ਜੈ ਹਿੰਦ, ਜੈ ਭਾਰਤ।